ਲੈ ਵੀ ਹੁਣ ਤੇ ਤੁਹਾਡੇ ਸਾਰੇ ਜਾਣਿਆਂ ਦੀ ਦੁਆਵਾਂ ਦੀ ਲੋੜ ਆ ਵੀ ਚੱਲ ਗੋਪੀ ਦੇ ਯਾਰ ਕੰਮ ਬਣ ਜੇ ਵੀ ਨਾ, ਜਿਹਦਾ ਕਰਕੇ ਤੁਸੀਂ ਆਖਣਾ ਵੀ ਉੱਧਰ ਬੜਾ ਜਾਣ ਡਿਆ ਦੀਪ, ਮੈਂ ਆਖਣਾ ਵੀ ਥੋੜ੍ਹਾ ਉਹਦਾ ਕੰਮ ਬਣ ਜੇ ਕੋਈ ਕੰਮ, ਇਹ ਕੰਮ ਸੋਚਣ ਡੇ ਆ ਵੀ ਜੇ ਉਹਦਾ ਬਣ ਜੇ ਵਿਚਾਰੇ ਦਾ। ਮੈਂ ਤੇ ਆਪਣੇ ਵੱਲੋਂ ਪੂਰਾ ਜ਼ੋਰ ਲਾ ਤਾ ਜਿੰਨਾ ਵੀ ਹੋ ਸਕੇ। ਤੇ ਇੱਕ ਮਤਲਬ ਤੁਸੀਂ ਮੰਨਦੇ ਦੋ ਜਗ੍ਹਾ ਤੋਂ ਉਹ ਵਾਲਾ ਕੰਮ ਕੈਂਸਲ ਹੋਇਆ, ਤੀਜੀ ਜਗ੍ਹਾ 'ਤੇ ਫੇਰ ਲਾਇਆ ਵਾ। ਤੇ ਜੇ ਬਣ ਜੇ ਗੱਲ ਤੇ ਚੰਗੀ ਗੱਲ ਹੀ ਆ, ਸਾਰੇ ਜਾਣੇ ਚਲੋ ਉਹਦੇ ਲਈ ਅਰਦਾਸ ਕਰਿਓ ਵੀ ਚੱਲ ਯਾਰ ਵਿਚਾਰੇ ਦਾ ਕੰਮ ਬਣ ਜੇ। ਤੇ ਉਹ ਕਿਹੜਾ ਕੰਮ ਆ ਵੀ ਉਹ ਖੁਦ ਆਪ ਦੱਸੂਗਾ, ਠੀਕ ਆ। ਮੈਂ ਤਾਂ ਸਿਰਫ ਤੁਹਾਨੂੰ ਦੱਸ ਸਕਦਾ ਵੀ ਉਹ ਕੋਈ ਕੰਮ ਮਤਲਬ ਕਰਨ ਲੱਗਾ ਬਹੁਤ ਚੰਗਾ, ਤੇ ਉਹ ਤੁਹਾਨੂੰ ਆਪ ਹੀ ਦੱਸ ਦੂਗਾ ਵੀ ਕਿਹੜਾ ਕੰਮ ਆ ਜਾਂ ਕੀ ਜਾਂ ਕੀ ਨਹੀਂ। ਉਹ ਤੁਹਾਨੂੰ ਖੁਦ ਉਹ ਦੱਸੂਗਾ, ਕਿਉਂਕਿ ਉਹ ਦੱਸਦਾ ਚੰਗਾ ਲੱਗਦਾ ਹੈ, ਠੀਕ ਹੈ। ਕਿਉਂਕਿ ਉਹਨੇ ਮੈਨੂੰ ਕਿਹਾ ਵੀ ਹਲੇ ਨਾ ਦੱਸੇ, ਤੇ ਮੈਂ ਤਾਂ ਨਹੀਂ ਦੱਸਿਆ ਵੀ। ਤੇ ਉਹ ਫਿਰ ਉਹੀ ਦੱਸੇਗਾ, ਗੋਪੀ ਖੁਦ ਹੀ ਤੁਹਾਨੂੰ ਦੱਸੇਗਾ। ਤੇ ਸਾਰੇ ਜਾਣੇ ਜ਼ਰੂਰ ਗੋਪੀ ਨੂੰ ਸਪੋਰਟ ਕਰਿਓ ਬਸ ਇਹ ਇੱਕ ਵਾਰੀ ਵੀ ਮਹਾਰਾਜ ਕਿਰਪਾ ਕਰੇ ਉਹਦਾ ਕੰਮ ਬਣ ਜੇ, ਬਸ ਇੰਨਾ ਕੁ ਕਮੈਂਟ ਦੇ ਵਿੱਚ ਜ਼ਰੂਰ ਲਿਖ ਦਿਓ, ਕਿਉਂਕਿ ਉਹ ਮੇਰਾ ਵਲੌਗ ਵੀ ਦੇਖਦਾ ਹੈ। ਜੇ ਉਹ ਕਮੈਂਟ ਪੜੂਗਾ ਤੇ ਚਲੋ ਉਹਨੂੰ ਖੁਸ਼ੀ ਹੋਏਗੀ, ਹੋਰ ਨਹੀਂ ਕੁਛ ਵੀ, ਚਲੋ ਖੁਸ਼ੀ ਹੋ ਜਾਏਗੀ, ਹੋਰ ਕੀ ਹੈ। ਤੇ ਜ਼ਰੂਰ ਕਰਿਓ, ਠੀਕ ਹੈ, ਕਮੈਂਟ। ਤੇ ਜੇ ਬਣ ਗਈ ਗੱਲ ਤੇ ਫਿਰ ਤੁਹਾਡੇ ਨਾਲ ਇਸ ਗੱਲ ਦਾ ਪ੍ਰੋਮਿਸ ਰਿਹਾ ਵੀ 3-4 ਦਿਨਾਂ ਦੇ ਵਿੱਚ ਵਿੱਚ ਹੀ ਤੁਹਾਨੂੰ ਦੱਸ ਦਾਂਗੇ ਵੀ ਕਿਹੜਾ ਕੰਮ ਆਪਾਂ ਕਰ ਰਹੇ ਹਾਂ ਵੀ। ਜ਼ਿਆਦਾ ਨਹੀਂ, ਵੱਧ ਤੋਂ ਵੱਧ 2 ਜਾਂ 3 ਦਿਨ, 3 ਕੁ ਦਿਨਾਂ ਦੇ ਅੰਦਰ ਅੰਦਰ ਦੱਸ ਦਾਂਗੇ ਵੀ ਕਿਹੜਾ ਕੰਮ ਕਰ ਰਹੇ ਹਾਂ। 3 ਦਿਨਾਂ ਤੋਂ ਲੈ ਕੇ 5 ਦਿਨ, ਵੈਸੇ ਤਾਂ 3 ਦਿਨ ਪੱਕਾ ਨਾ, 5 ਦਿਨ ਮੈਂ ਤਾਂ ਕਹਿਣਾ ਕਿਸੇ ਵੇਲੇ ਅੱਗੇ ਪਿੱਛੇ ਦਿਨ ਹੋ ਜਾਂਦਾ। ਤੇ ਜੇ ਉਹ ਕੰਮ ਕੈਂਸਲ ਵੀ ਹੋ ਗਿਆ, ਤੁਹਾਨੂੰ ਤਾਂ ਵੀ ਦੱਸ ਦਵਾਂਗਾ ਵੀ ਅਸੀਂ ਆਹ ਕੰਮ ਕਰਨਾ ਚਾਹੁੰਦੇ ਸੀਗੇ ਤੇ ਸਾਡਾ ਉਹ ਕੰਮ ਬਣਿਆ ਨਹੀਂ ਤੇ ਕੈਂਸਲ ਹੋ ਗਿਆ। ਤੇ ਸਾਰੇ ਜਾਣੇ ਜ਼ਰੂਰ ਦੱਸਿਓ ਕੱਲ੍ਹ ਫਿਰ ਕਿਹੜੀ ਟੀਮ ਜਿੱਤੇਗੀ, ਇਹ ਸਾਊਥ ਅਫਰੀਕਾ ਜਿੱਤੇਗੀ ਜਾਂ ਇੰਡੀਆ ਫਾਈਨਲ ਜਿੱਤੇਗੀ। ਦੇਖਦੇ ਭਲਾ ਵੀ ਕਿਹੜੀ ਟੀਮ ਦੇ ਜ਼ਿਆਦਾ ਕਮੈਂਟ ਆਉਂਦੇ ਆ, ਠੀਕ ਹੈ। ਸਾਰੇ ਜਾਣੇ ਜ਼ਰੂਰ ਦੱਸਿਓ ਵੀ ਕੌਣ ਹੈ, ਕਿਹਨੂੰ ਸਪੋਰਟ ਕਰਦਾ ਹੈ, ਕਿਉਂਕਿ ਆਪਣੇ ਇੰਡੀਆ ਦੇ ਵਿੱਚ ਵੀ ਕਈ ਜਾਣੇ ਹੈਗੇ ਨੇ ਜਿਹੜੇ ਕਹਿੰਦੇ ਵੀ ਇੰਡੀਆ ਨਾ ਜਿੱਤੇ, ਤੇ ਬਹੁਤ ਲੋਕ ਹੈਗੇ ਨੇ ਜਿਹੜੇ ਕਹਿੰਦੇ ਇੰਡੀਆ ਜਿੱਤੇ। ਸ਼ੀਸ਼ਾ ਬੜਾ ਗੰਦਾ ਕੀਤਾ, ਦੇਖ ਨੇੜੇ ਮੈਂ ਬਹਿ ਕੇ ਆ। ਹਾਂ, ਹੁਣ ਸਰਦਾਰ ਸਾਹਿਬ ਹੁਣ ਸਹੀ ਆ ਰਹੇ ਨੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲ ਜਾਣਾ ਬਟਾਲੇ, ਤੇ ਨਾਲੇ ਇਹ ਇੱਕ ਦੋ ਕੰਮ ਆ ਗੋਪੀ ਦੇ ਨਾਲ, ਉਹ ਕਰਾਵਾਂਗੇ ਆਪਾਂ। ਬਾਜ਼ਾਰ ਚੱਲੇ ਪਹਿਲਾਂ, ਥੋੜ੍ਹਾ ਕੰਮ ਹੈ ਆਪਣੇ ਛੇਹਰਟੇ, ਤੇ ਉੱਥੇ ਜਾਣਾ ਆਪਾਂ। ਤੇ ਫਿਰ ਮਿਲਦੇ ਹਾਂ, ਓਨਾ ਚਿਰ ਇਹ ਨੀਂਦ ਪੂਰੀ ਕਰ ਲੈਣ, ਕਿਉਂਕਿ ਇਹ ਰਾਤੀ ਬੱਤੀ ਬੰਦ ਰਹੀ ਹੈ, ਬੜਾ ਔਖਾ ਰਿਹਾ ਕੰਮ। ਗੁੜੀਆ ਮੇਰੀ ਵੀ ਸੌਂ ਗਈ ਹੁਣ। ਗਰਮੀ ਵੀ ਬੜੀ ਹੈ, ਬੰਦਾ ਕੀ ਕਰੇ, ਕਿ ਨਹੀਂ ਗੋਪੀ, ਕਿ ਨਹੀਂ? ਚੱਲੇ ਤਾਂ ਹੈਗੇ ਆਪਾਂ, ਗਾਣਾ ਗੱਡੀ ਦੇ ਵਿੱਚ ਪਹਿਲਾਂ ਕਿਹੜਾ ਵੱਜੂਗਾ?
ਵੇਖੋ, ਜਾ ਕੇ ਪਤਾ ਲੱਗੂ।
ਆਹ ਇਹ ਤਾਂ ਗੱਲ ਸਹੀ ਹੈ, ਪਹਿਲਾਂ ਨਹੀਂ ਕੋਈ ਪਤਾ ਲੱਗਦਾ ਹੁੰਦਾ, ਹਨਾ?
ਬਿਲਕੁਲ ਬਿਲਕੁਲ ਜੀ, ਰਾਈਟ।
ਹਾਂ, ਫਿਰ ਔਰ ਲੈ ਵੀ ਫੁੱਫੜ ਜੀ, ਸਤਿ ਸ਼੍ਰੀ ਅਕਾਲ।
ਇਹ ਕੁਛ ਨਹੀਂ।
ਆ ਗਏ ਜੇ? ਗੱਲੀ ਲੱਗਾ ਉੱਥੇ, ਆਉਣ ਨਹੀਂ ਡਿਆ ਬਾਹਰ। ਆ ਜਾ ਆ ਜਾ ਭਰਾਵਾ। ਹਾਂਜੀ, ਨਿਬੜ ਗਿਆ ਕੰਮ? ਚਲੋ ਜੀ, ਫੋਨ ਆ ਗਿਆ ਨਾਲ ਹੀ। ਉਸਤਾਦ ਜੀ ਕੋਈ ਦਾਲ ਸਬਜ਼ੀ ਲੈਣ ਵਾਸਤੇ ਗਏ ਨੇ, ਆ ਉਹ ਖਲੋਤੇ।
ਜਾ ਜਾ ਕੇ ਉੱਤਰ ਕੇ ਕਹਿ ਕੇ ਆ ਫਾਟਕ ਖੋਲ ਦੋ। ਜਾ ਮੇਰਾ ਵੀਰ, ਤੇਰੀ ਗਾੜੀ ਮਿਹਨਤ ਕਿਉਂ ਹੈਂ, ਜਾ ਮੇਰਾ ਵੀਰ। ਪਤਾ ਬੜੇ ਚਿਰ ਦਾ ਜਾਂ ਤੇ ਗੱਡੀਆਂ ਨੀ ਤੁਰਨੀ। ਫਾਟਕ ਬੰਦ ਵਾ ਕਿ ਉਦਾਂ ਹੀ ਆ? ਬੰਦ ਵਾ।
ਲਾਲ ਬੱਤੀ ਹੋਈ।
ਆਹ ਲਾਲ ਬੱਤੀ ਹੋਈ, ਸਹੀ ਗੱਲ ਆ। ਉਹ ਦਿਖਣ ਦੀ ਬੱਤੀ ਏ, ਆਹ ਦੇਖੋ, ਇਹ ਆ ਚੱਕ ਲੈ ਵੀ ਗੋਪੀ ਦੇ ਪਿੰਡ ਪਹੁੰਚ ਗਏ ਆ। ਜੱਟ ਦੇ ਟਿੱਬਿਆਂ ਦੇ ਵਿੱਚ ਡੇਰੇ ਕਿ ਨਹੀਂ?
ਇੱਥੇ ਕੋਈ ਨਹੀਂ ਆਉਂਦੀ ਭੈਣ ਬਾਪ।
ਬੱਸ ਨਹੀਂ ਆਉਂਦੀ, ਸਹੀ ਗੱਲ ਹੈ। ਆਟੋ ਵੀ ਬੜਾ ਕਿਤੇ ਮੁਸ਼ਕਲ ਮਿਲਦਾ ਆ, ਬਹੁਤ ਮੁਸ਼ਕਲ, ਅੱਧਾ ਅੱਧਾ ਘੰਟਾ ਵੇਟ ਕਰਨੀ ਪੈਂਦੀ ਆ ਕਿ ਨਹੀਂ ਗੋਪੀ? ਤੇ ਤਾਈਓ ਕਰਕੇ ਰੱਖਿਆ ਨਾ ਗੋਪੀ ਕਾਪੜ ਖੇੜੀ। ਆਹ ਵੇਖ ਲੈ ਛੱਪੜ ਛੁੱਪੜ ਇੱਧਰ ਇਦਾਂ ਦਾ ਹਿਸਾਬ ਆ, ਪਿੰਡਾਂ ਵਿੱਚ ਛੱਪੜ ਨਹੀਂ ਹੁੰਦੇ ਆ। ਆਹ ਛੱਪੜ ਜੇ ਮੈਂ ਬੜੇ ਚਿਰ ਦਾ ਵੇਂਦਾ ਹੋਣਾ, ਉਦਾਂ ਨੱਖੋਂ ਨੱਕ ਹੀ ਰਹਿੰਦਾ, ਇਹ ਨਹੀਂ ਹੋਣਾ ਹੋਇਆ ਕਦੀ ਕਿ ਨਹੀਂ? ਬਹੁਤ ਬਚਪਨ ਗੁਜ਼ਰਿਆ ਇੱਥੇ ਵੀ। ਹੈਂ? ਇੱਧਰੋਂ ਦੀ ਤੁਰ ਕੇ ਆਉਂਦੇ ਨੇ ਆਹ ਗਲੀ ਦੇ। ਆਹ ਸਬਜ਼ੀ ਵਾਲੀ ਤੇ ਹੁਣ ਹੀ ਦੁਕਾਨ ਲੱਗੀ ਨੇ ਹੁਣ ਜਿਹੀ, ਪਹਿਲਾਂ ਨਹੀਂ ਨਾ ਹੁੰਦੀ ਇੱਥੇ। ਹਾਂ, ਇੱਕ ਮੈਨੂੰ ਇਹ ਚੇਤਾ ਭੁੱਲ ਜਾਂਦਾ, ਗੱਡੀ ਲੌਕ ਕਰ ਆਏ ਨਾ ਆਪਾਂ, ਘਰ ਆਏ ਆ। ਆਹੋ ਆਹੋ। ਚੱਲ ਵੀ ਦਾਲ ਲਿਆਂਦੀ, ਕੀ ਲਿਆਂਦਾ ਇਹ ਤੂੰ ਮੈਨੂੰ ਦੱਸਿਆ ਹੀ ਨਹੀਂ।
ਕੜੀ ਪੁੱਤ।
ਕੜੀ? ਤੂੰ ਕੜੀ ਲਿਆਉਂਦਾ ਰਿਹਾ ਕਰ, ਬਟਾਲੇ ਵੀ ਕੜੀ, ਇੱਥੇ ਵੀ ਕੜੀ।
ਮੇਰੀ ਹੈ ਹੀ ਨਹੀਂ ਫੇਵਰੇਟ।
ਉਹ ਜਾ ਯਾਰ, ਮੈਨੂੰ ਨਹੀਂ ਸਹੀ ਲੱਗਦੀ ਕੜੀ ਕੁੜੀ ਗਏ ਯਾਰ। ਚਲੋ ਕੋਈ ਗੱਲ ਨਹੀਂ, ਲਿਆਂਦੀ ਆ। ਲੈ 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 ਲੈ, ਕੰਧਾਂ 'ਚ ਵੱਜਦੀ ਫਿਰਦੀ ਏ।
ਲਿਆ ਬੰਨਾ, ਆ ਜਾ ਆਪੇ ਬੰਨਾ।
ਉਹਨੂੰ ਨੀਂਦ ਆਉਂਦੀ।
ਬੰਦ ਬੰਦ
ਸਾਰੇ ਡਰ ਗਈ। ਲੈ।
ਬੰਦ। ਮਿੰਟਾਂ ਮਿੰਟ ਕਿੱਦਾਂ ਸਾਰੇ ਉੱਠੇ ਹੈ, ਮੰਮਾ ਆ ਗਿਆ।
ਜਾ ਉਹ ਵੀ ਉੱਠ ਗਈ ਭਾਬੀ।
ਆਹੋ ਆਹੋ। ਭਾਬੀ ਇਹ ਸੰਦੀਪ ਹੈ ਤੇ ਉਹ ਨੀਂਦ ਹੀ ਆਈ ਹੈ ਜੇ ਮਾੜੀ ਜੀ, ਬੱਤੀ ਫੇਰ ਬੰਦ।
ਮੈਨੂੰ ਵੀ ਨੀਂਦ ਆਈ।
ਨਹੀਂ, 90 20 ਦਾ ਚਾਹ ਸੀ।
ਸੰਦੀਪ ਕਹਿੰਦੀ ਆਹ ਭੂਤਾਂ ਵਾਲੀ ਮੂਵੀ ਲਾਈ ਤੇ ਇਹਦੇ ਭੂਤ ਤੇ ਆਇਆ ਨਹੀਂ, ਉਹ ਬੱਤੀ ਬੰਦ ਹੋ ਗਈ। ਲੈ ਵੇਖ ਲੈ ਭੂਤ।
ਆਉਣਾ ਹੀ ਲੱਗਾ ਸੀ ਬਸ।
ਬਸ ਬਾਬਾ, ਫਿਰ ਉਹ ਸੰਦੀਪ ਜੜਾਂ 'ਚ ਬਹਿ ਗਈ।
ਓ
ਇਹਦੇ ਵੱਲੋਂ ਬੱਤੀ ਆਏ ਚਾਹੇ ਨਾ ਆਏ, ਇਹਨੇ ਮਾੜਾ ਜਿਹਾ ਰੋਣਾ ਵਾ ਤੇ ਮੇਰੇ ਵਰਗੇ ਨੇ ਆਖਣਾ ਚੱਲ ਪੱਖੀ ਝੱਲ ਦਿੰਦੇ ਕਿ ਨਹੀਂ।
ਗੋਪੀ, ਲਿਆਓ ਗਲਾਸੀਆਂ।
ਭਾਬੀ ਬਣਾਉਣੇ ਸ਼ਰਬਤ। ਭਾਬੀ ਕਹਿੰਦੇ ਮੈਨੂੰ ਇਹੋ ਜਾਚ ਆ ਜ਼ਿਆਦਾ, ਮਤਲਬ ਇਹ ਬਣਾਉਂਦੇ ਆ।
ਇਹਨੂੰ ਨਹੀਂ ਪਤਾ।
ਇੱਕ ਉਹ ਪਨੀਰ ਜਿਹੜਾ ਬਣਾਇਆ ਸੀ ਰਾਤੀ, ਉਹ ਬੜਾ ਵਧੀਆ ਬਣਾਇਆ, ਤੰਦੂਰੀ ਫੁਲਕੇ। ਹੋਰ ਭਾਬੀ ਸਪੈਸ਼ਲ ਕਿਹੜੀ ਚੀਜ਼ ਦੀ ਜਾਚ?
ਸਾਰੀ।
ਹੋਰ ਗੱਲਾਂ ਦਾ ਕੜਾਹ ਕਰਨ ਦੀ ਬੜੀ ਜਾਚ,
ਚੱਲ ਥੱਲੇ।
ਉਹ ਬੜੀਆਂ ਸਾਰੀਆਂ ਕਰਦੀਆਂ ਕਰੀ ਭਾਬੀ। ਕੀ ਹੋਇਆ ਵਾ? ਗੋਪੀ ਬਾਬਾ ਆਰੇ ਲੱਗਾ ਰਹਿੰਦਾ ਮੇਰੀ ਕੁੜੀ ਦੇ ਨਾਲ, ਕਦੀ ਉਹਨੇ ਚੁੱਕ ਕੇ ਅੰਦਰ ਕਰਤਾ, ਕਦੀ ਬਾਹਰ ਕਰਤਾ।
ਹਾਂ, ਕੀ ਕਰੀਏ, ਇਹਨਾਂ ਦੇ ਦੇ ਗੱਡੀ ਨੂੰ ਮੰਨਣਾ।
ਗੋਪੀ ਕਹਿੰਦਾ ਵਲੌਗ ਨਹੀਂ ਬਣ ਰਿਹਾ। ਮੈਂ ਕਿਹਾ ਮੇਰੀ ਕੁੜੀ ਦੀ ਦੋ ਦੋ ਕੁ ਵੀਡੀਓ ਬਣਾ ਲਾ ਸਲੋ ਮੋਸ਼ਨ ਚ, ਵਾਹਵਾ ਬਣ ਜਾਣਾ।
ਉਹ ਕੀ ਆ ਮਾਮਾ?
ਚੀਜੀ ਮਾਮਾ ਵਿੱਚ ਮੁੱਕੀ, ਉਹਨੂੰ ਖਾਲੀ ਲਿਫਾਫਾ ਦੇਣ ਡਿਆ।
ਖਾ ਲਾ।
ਚੱਲ ਆ ਹੁਣ ਇਹਨੇ ਸੂਟ ਨਹੀਂ ਬਦਲਿਆ, ਜਾਣ ਲੱਗਾ ਵੀ ਇਹੋ ਹੀ, ਉੱਥੇ ਵੀ ਇਹੋ ਹੀ, ਤੇ ਗੋਪੀ ਘਰੇ ਆਏ ਕੱਲ ਇਹੋ ਹੀ, ਹੁਣ ਇੱਥੋਂ ਚੱਲੇ ਆ ਬਟਾਲੇ ਇਹੋ ਹੀ, ਤੇ ਕੱਲ ਫੇਰ ਉੱਥੋਂ ਵੀ ਉਹ ਫੇਰ ਇਹੋ ਹੀ।
ਫੇਰ ਉੱਥੋਂ ਅੰਮ੍ਰਿਤਸਰ ਆਉਣਾ ਫੇਰ ਇਹੀ।
ਬਸ ਇਹ ਪਤਾ ਕੀ ਧੋਂਦੀ ਨਹੀਂ ਨਾ ਇਹ, ਮਤਲਬ ਹੰਡਾ ਹੰਡੂ ਕੇ ਬਸ ਮੁੜ ਕੇ ਨਾ ਦਾਨ ਕਰ ਦਿੰਦੀ ਕਿਸੇ ਨੂੰ ਨਾ ਕਿਸੇ ਨੂੰ।
ਨੁੱਕਰੇ ਲਾ ਦੇਣਾ ਮੈਂ।
ਨੁਕਰੇ ਲਾ ਦੇਣਾ ਬਸ ਬਸ। ਕੈਮਰਿਆਂ ਨੂੰ ਪਤਾ ਨਹੀਂ ਕੀ ਗੋਲੀ ਵੱਜ ਜਾਂਦੀ, ਵਿੱਚੋਂ ਬਲਰ ਜਿਹੇ ਹੋ ਜਾਂਦੇ ਆ। ਤੁਹਾਡੇ ਫੋਨ ਦੇ ਹੁੰਦੇ ਭਾਬੀ ਕੈਮਰੇ ਬਲਰ? ਕਦੀ ਕਦੀ ਹੁੰਦੇ, ਜ਼ਿਆਦਾ ਨਹੀਂ। ਜਦੋਂ ਮਤਲਬ ਧੁੰਦਲਾ ਜਿਹਾ ਕਿ ਉਹੀ ਕਿ ਬਲਰ ਉਹਨੂੰ ਕਹਿੰਦੇ, ਧੁੰਦਲਾ ਜਿਹਾ ਹੀ ਹੋ ਜਾਂਦਾ।
ਧੁੰਦਲਾ ਹੋ ਜਾਂਦਾ ਆ।
ਵੀ ਹੁਣ ਆਪਾਂ ਚੱਲੇ ਆ ਦਵਾਈ ਲੈਣ, ਹੁਣ ਬੰਦਿਆਂ ਨੂੰ ਚੱਕਰ ਆਉਣ ਲੱਗ ਪਏ ਤੇ ਹੁਣ ਦਵਾਈ ਲੈ ਗਏ ਪਹਿਲਾਂ। ਹਾਂਜੀ ਉਸਤਾਦ ਜੀ, ਕੀ ਕਰਦੇ ਜੇ?
ਹਾਂਜੀ ਹਾਂਜੀ, ਹੋਰ ਸੁਣਾਓ? ਵਿਹਲੇ।
ਲੈ ਇਹ ਕੀਤਾ, ਮੈਂ ਕਿਹਾ ਫੋਨ ਸੁੱਟਤਾ ਏ ਭਰਾਵਾ, ਤੂੰ ਤੜਾਹ ਕੱਢ ਕੇ ਰੱਖਤਾ ਮੇਰਾ, ਮੇਰਾ ਦਿਲ ਹੀ ਨਿਕਲ ਗਿਆ।
ਚੱਜ ਦੀ।
ਲੈ ਵੀ ਇਨਵੇਟਰ ਜਿਹੜਾ ਇਹਨਾਂ ਦਾ ਖਰਾਬ ਹੋਇਆ ਸੀਗਾ, ਉਹਦੀ ਲੀਡ ਸੜ ਗਈ ਸੀ ਤੇ ਉਹ ਫੁੱਫੜ ਜੀ ਪਵਾ ਲਿਆਏ ਤੇ ਨਾਲੇ ਪਾਣੀ ਪਾ ਕੇ ਹਟੇ ਆ ਇਹਦੇ ਵਿੱਚ ਇਨਵੇਟਰ ਚ ਹੁਣੇ ਅਜੇ। ਤੇ ਆਹ ਵਾਲੀ ਚੀਜ਼ ਆ, ਕੀ ਇਹਨੂੰ ਕਹਿੰਦੇ? ਇਨਵੇਟਰ ਕਹਿੰਦੇ ਇਹਨੂੰ, ਆ ਉੱਪਰਲੇ ਨੂੰ ਕਿ ਉਹ ਨਹੀਂ ਸੱਚ, ਆਹੋ ਇਹਨੂੰ ਇਨਵੇਟਰ ਕਹਿੰਦੇ, ਉਹਨੂੰ ਬੈਂਟਰਾ ਕਹਿੰਦੇ। ਆਹੋ ਸਹੀ ਹੈ। ਇੱਕ ਤੇ ਸਮਝ ਨਹੀਂ ਲੱਗਦੀ ਇਹ ਚੀਜ਼ਾਂ ਦੀ। ਚੱਲ ਗਿਆ ਜੀ, ਇੱਕ ਉਧਰ ਬੈਠੀ, ਇੱਕ ਉਧਰ ਬੈਠੀ, ਇਹਨਾਂ ਲੜੀਆਂ ਹੁੰਦੀਆਂ ਆ। ਫੇਰ ਕੈਮਰੇ ਵੇਲਾ ਧੁੰਦਲੇ ਹੋ ਗਏ। ਹਾਂ, ਇਹ ਬੜੀ ਬਿਮਾਰੀ ਹੈ ਯਾਰ। ਗੱਡੀ ਲਿਆਂਦੀ ਮੈਂ ਨੇੜੇ, ਕਿਉਂਕਿ ਪਹਿਲਾਂ ਉਧਰ ਰੋਡ ਤੇ ਲੱਗੀ ਸੀਗੀ ਬਾਹਰ। ਉਹਦਾ ਵੀ ਗੋਪੀ ਹੁਣਾਂ ਦੀ ਇੱਧਰ ਵਾਕ ਵੀ ਬੜੀ, ਸਾਰੇ ਘਰ ਇਹਨਾਂ ਦੇ ਆਪਣੇ ਹੀ ਆ, ਜਿੱਧਰ ਮਰਜ਼ੀ ਗੱਡੀ ਲਾ ਲਈਦੀ ਰਾਤ ਨੂੰ। ਪੰਜ ਸੱਤ ਘਰ ਹੈਗੇ ਆ, ਜਿੱਧਰ ਮਰਜ਼ੀ ਬੂਹਾ ਖੜਕਾਓ, ਖੁੱਲੀ ਜਗ੍ਹਾ ਉਹਨਾਂ ਕੋਲ।
ਨਹੀਂ
ਆਹ ਤੇ ਐਵੇਂ ਸੰਦੀਪ ਨੇ ਨਾਗੀ ਪੂਰਾ ਕੀਤਾ ਗੋਪੀ ਆਵੇ। ਲੈ ਵੀ ਚੱਲੇ ਆ। ਆਹ ਤੇ ਮੈਨੂੰ ਤੇ ਐ ਬੈਗ 'ਚ, ਉਹ ਗੋਪੀ ਓਏ, ਉਹ ਗੋਪੀ, ਮੈਂ ਕਹਿਣ ਡਈ, ਮੈਨੂੰ ਤੇ ਬੈਗ ਐ ਚਕਾਂਦੇ ਤੇ ਕਿਰਾਏ ਤੇ ਨਹੀਂ ਬੰਦਾ ਲਿਆਂਦਾ ਹੁੰਦਾ ਬੈਗ ਚੁੱਕਣ ਵਾਲਾ।
ਇਹ ਕਿੱਥੇ ਚੱਲੇ?
ਓ ਯਾਰ, ਜਾਮ ਹੋ ਗਿਆ।
ਕੀ ਆ? ਕੌਣ ਜਾਮ ਹੋ ਗਿਆ?
ਉਹ ਯਾਰ, ਉਹ
ਨਹੀਂ ਕੀ ਕਸਣਾ ਕੀ ਹੈ ਬਾਊ?
ਬਾਏ ਕਰ ਦੇ, ਬਾਏ ਕਰ ਦੇ,
ਨੜ।
ਕਿਹੜਾ? ਅੱਛਾ ਉਹ ਆ, ਤੇ ਉਹਦਾ ਕਿਹੜੀ ਗੱਲ ਹੈ, ਰਹਿਣ ਦੇਗਾ।
ਉਹਦੇ ਪਾਪਾ ਦਾ ਪਤਾ ਨਹੀਂ।
ਆਪਾਂ ਹੁਣ ਚੱਲੇ ਆ ਆਪਾਂ। ਚਲੋ ਚਲੋ। ਲੈ ਵੀ ਡੈਡੀ ਵੇਟ ਕਰਦੇ ਹੋਣੇ ਯਾਰ ਵੀ ਆਏ ਨਹੀਂ। ਹੁਣ ਚੱਲੇ ਆ। ਨਾਲੀ ਦੇ ਕੰਢੇ ਤੇ ਆਇਆ ਪਿਆ ਏ ਚੱਕਾ ਗੱਡੀ ਦਾ, ਬਿਲਕੁਲ ਅੱਸੀ ਤੇ ਆ। ਲੈ ਵੀ ਉਹ ਜਾਂਦੇ ਗੋਪੀ ਹੋਣੀ ਤੇ ਹੁਣ ਚੱਲੇ ਆਪਾਂ ਆਪਣੇ ਘਰੇ। ਇਹਦਾ ਹਰਗੁਣ ਦਾ ਜੀ ਲੱਗ ਜਾਂਦਾ। ਘਰੇ ਆਪਾਂ ਪਹੁੰਚ ਗਏ ਆ ਤੇ ਡੈਡੀ ਤੇ ਮੰਮੀ ਉਧਰ ਹੀ ਆ ਵੀ, ਤੇ ਹਨੀ ਭਾਜੀ ਵਾਲੀ ਵਧਾਈ ਬਣਦੀ, ਉਹਨੇ ਏਸੀ ਲਵਾ ਲਿਆ। ਹਾਂਜੀ ਹਾਂਜੀ ਹਾਂਜੀ, ਕਹਿੰਦੀ ਮੈਨੂੰ ਫੋਨ ਫੜਾ ਦੇ ਬਸ। ਲੈ ਕਿੱਥੇ ਜਾਣਾ ਵਾ? ਲੈ ਬਾਹਰ ਦੀ ਲੱਗ ਗਈ ਲੈ ਲੈ, ਰਾਤ ਪਈ ਹੈ ਰਾਤ। ਬੰਦ ਬਾਬਾ ਬਾਬਾ, ਹੱਥ ਨਾ ਵਿੱਚ ਅੱਜ ਬਸ। ਵੈਰੀ ਗੁੱਡ, ਬੰਦ ਕਰਤਾ ਨੇ, ਬੜੇ ਹਿਸਾਬ ਨਾਲ ਕੀਤਾ ਬੰਦ। ਆ ਜਾਣਾ ਸੀ ਹੱਥ ਪਰ ਜੇ ਅੰਗੂਠਾ ਅੰਦਰ ਹੁੰਦਾ ਤੇ। ਬਸ ਹੁਣ ਨਾ, ਹੁਣ ਨਹੀਂ ਬੰਦ ਕਰਨਾ, ਬਸ ਬਸ ਬਸ। Very good, very good. ਦਾਦਾ
ਬਾਬੂ ਜੀ ਦੇ
ਚੱਲ ਝੂਟਾ ਦਵਾ ਦੋ ਇਹਨੂੰ।
ਲੰਮੀਆਂ ਉਮਰਾਂ, ਲੰਮੀਆਂ ਉਮਰਾਂ ਕਰੇ ਸੱਚੀ ਮੁੱਚੀ। ਉਹ ਵੀ ਹੱਥ ਰੱਖਣੀ ਸਿਰ ਤੇ।
ਜਾ ਝੂਟਾ ਦੇ ਦੇ। ਮੰਮੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ?
ਆਜੋ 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 ਆਜੋ।
ਬੜੀ ਕਿਰਨ ਘਰ ਗਰਮੀ ਬੜੀ ਅੱਜ ਏਸੀ ਲੱਗ ਗਿਆ ਤੇ ਵਿਚਾਰੀ ਹੁਣੇ ਜੇ
ਆ ਹੁਣੇ
ਵਧਾਈਆਂ ਤੁਹਾਨੂੰ ਸੱਚ ਏਸੀ ਦੀਆਂ, ਮੈਂ ਵਧਾਈਆਂ ਤੁਹਾਨੂੰ।
ਬੈਠੀ ਆ। ਤੁਹਾਨੂੰ ਵੀ ਉੜ ਗਿਆ।
ਧੰਨਵਾਦ। ਮੈਂ ਇਹ ਦੇਣ ਦੇ ਹੁਣੇ, ਇਹ ਮੈਨੂੰ ਤੰਗ ਕਰਨ ਦੀ
ਹਾਂ,
ਵਧਾਈ ਹੋਵੇ ਡੈਡੀ ਜੀ ਤੁਹਾਨੂੰ ਬਹੁਤ ਬਹੁਤ।
ਲਿਆਂਦਾ ਤੇ ਦੁਪਹਿਰ ਦਾ ਤੇ ਹੁਣ ਉਹ ਵਿਚਾਰੇ ਮੁੰਡੇ
ਵਧਾਈਆਂ, ਲੱਖ ਲੱਖ ਵਧਾਈਆਂ।
ਚੱਲ ਇਹ ਵੀ ਹੋ ਗਈ ਸੈਟਿੰਗ ਜੀ ਹਨਾ।
ਦੋ, ਮੁੰਡੇ ਦੋ ਫਿੱਟ ਕਰਕੇ ਗਏ। ਸਣੀ ਸਣੀ ਮੁੰਡਾ।
ਹਾਂ, ਕਿਰਨ ਦੀਦੀ ਹੋਣਾ ਵੱਲ ਲੱਗ ਗਿਆ ਏਸੀ ਇੱਕ ਵਾਰੀ ਫੇਰ ਤੋਂ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ।
ਉਹ ਜਿਹੜਾ
ਮਹਾਰਾਜ ਨੇ ਚਲੋ ਇੱਥੋਂ ਤੱਕ ਦਿਨ ਲਿਆਤੇ ਨੇ ਤੇ ਬਹੁਤ ਵਧੀਆ ਗੱਲ ਹੈ। ਉਹਨਾਂ ਨੂੰ ਮੇਰੇ ਵੱਲੋਂ ਬਹੁਤ ਸਾਰੀਆਂ ਮੁਬਾਰਕਾਂ,
ਬੜੀ ਏਸੀ ਨਾਲ ਜਾਨ
ਹਾਂ,
ਬਹੁਤ ਸਾਰੀਆਂ।
ਉਹ ਸਨੀ ਨਹੀਂ, ਬੱਬੂ ਦਾ ਯਾਰ ਦੋਸਤ।
ਹੁਣ ਹਾਂ, ਹੁਣ ਕਿੱਦਾਂ
ਕੀ ਹੈ? ਕੀ ਆ?
ਪੀਣਾ ਪਾਣੀ?
ਹੈ? ਨਹੀਂ, ਰੋਟੀ ਖਾ ਕੇ ਆਏ ਹੁਣ।
ਨਾ ਨਾ, ਕੀ ਆ?
ਕੀ ਬਣਾਇਆ ਉਹਨਾਂ ਨੇ?
ਆਲੂ ਮਟਰ ਬਣਾਏ ਸੀ।
ਅੱਛਾ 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 ਅੱਛਾ, ਠੀਕ ਹੈ।
ਸਵੇਰੇ ਬਣਾ ਕੇ ਗਈ ਸੀ, ਹੁਣ ਨਹੀਂ ਉਹਨੇ ਕੁਛ ਵੀ ਬਣਾਉਣਾ।
ਅੱਛਾ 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 ਅੱਛਾ। ਉਹ ਲੈ ਨੀ ਰੱਖੋ ਕਰਤਾ ਹੀ ਉਹਨੇ।
ਮੈਂ ਨਹਾ ਕੇ ਆਉਣਾ, ਗਰਮੀ ਬੜੀ।
ਉਹ ਕਾਕੇ ਦੀਆਂ ਝੱਟ ਬਾਹਾਂ ਬਹੁਤ ਠਰਦੀਆਂ।
ਨਹੀਂ ਨਹਾ
ਆਹੋ ਬਾਵਾਂ
ਹੁਣ ਉਹਨੇ ਐਂ ਵਲੇਟਿਆ ਤੌਲੀਏ ਦੇ ਵਿੱਚ।
ਲਿਆ। ਨਹੀਂ ਨਹੀਂ ਕਰਮ, ਨਹੀਂ ਨਹੀਂ।
ਨਾਲ ਉਹਨੂੰ ਕਿ ਜ਼ਿਆਦਾ ਨਾ ਖੁੱਲਾ ਉਹਨੂੰ।
24 ਨੰਬਰ ਤੇ ਲਾਇਆ ਅਜੇ।
24 ਤੇ ਵੀ ਬਹੁਤ ਜ਼ਿਆਦਾ ਆ।
ਨਹੀਂ, ਫਿਰ ਵੀ ਉਹਦੇ ਤਾਂ ਕੱਪੜਾ ਫੇਰ ਵੀ ਰੱਖ।
ਨਹੀਂ ਨਹੀਂ, 24 ਹਾਂ ਬਹੁਤ ਜ਼ਿਆਦਾ ਆ।
24 ਤੇ ਜ਼ਿਆਦਾ। 28 ਤੇ ਰੱਖਣ, 27 ਤੇ।
ਉਹਨੂੰ ਕਹਾ 27 28 ਇਹਦੇ ਲਾਗੇ ਚੱਕ ਬੱਚੇ ਨੂੰ ਤੇ ਐਵੇਂ ਮਤਲਬ ਲਾਈਟ ਜਿਹੀ ਠੰਡਕ ਦੇਣੀ, ਲਾਈਟ ਜੀ ਬਿਲਕੁਲ।
ਹੁਣ ਕਹਿ ਵੀ ਨਾ ਹਣੀ ਨੂੰ ਫੋਨ ਕਰਕੇ
ਕਿਉਂਕਿ
ਟੈਂਪਰੇਚਰ ਬੰਦ ਕਰ।
5 ਘੱਟ।
ਮੈਨੂੰ ਚੇਤਾ ਨਾ, ਮੇਰੀ ਕੁੜੀ ਨੀਲੀ ਨਹੀਂ ਹੋ ਗਈ ਜਦੋਂ ਰਾਤ ਅਸੀਂ ਲੈ ਕੇ ਗਏ ਸੀ।
ਨੀਲੇ ਹੱਥ ਪੈਰ ਹੋ ਜਾਂਦੇ ਆ, ਖੂਨ ਰੁਕ ਜਾਂਦਾ ਬੱਚਿਆਂ ਦਾ।
ਇਹ ਹੱਥ ਪੈਰ ਨੀਲੇ ਹੋ ਜਾਂਦੇ ਬੱਚੇ ਦੇ। ਮਹਾਰਾਜ ਕਿਰਪਾ ਕਰਨ, ਖੂਨ ਮਤਲਬ ਜੰਮਣ ਜਿਹਾ ਡਹਿ ਡਹਿ ਨਹੀਂ ਪੈਂਦਾ ਜਿੱਦਾਂ, ਉਹ ਚੀਜ਼ ਹੋ ਜਾਂਦੀ ਹੈ।
ਹਾਂ ਹਾਂ, ਫਿਰ ਇਹਨੂੰ ਕਹਿ ਦਾਂਗੇ ਹੁਣ ਜਿਹੜੇ ਨੀਲੇ ਹੋ ਗਈ ਇੱਕ
ਆਹ ਹਰਗੁਣ ਦੇ ਨੀਲੇ ਨਹੀਂ ਹੋ ਗਏ ਹੱਥ ਪੈਰ। ਹਾਂ, ਮਹਾਰਾਜ ਕਿਰਪਾ ਰੱਖੇ। ਤੇ ਹਾਂ, ਉਹਨਾਂ ਨੂੰ ਕਹੋ ਚਲੋ ਇਹ ਬਹੁਤ ਗਰਮੀ ਪੈਣ ਡਈ ਹੈ, ਤੁਸੀਂ ਰੱਖ ਲਓ, ਬਹੁਤੀ ਗੱਲ ਹੈ 26 ਤੇ ਰੱਖ ਲਓ, 24 ਤੇ ਨਹੀਂ, 26 ਤੇ ਰੱਖ ਲਓ, 27।
ਜਾਂ ਉਹਨੂੰ ਨਾ ਨਹੀਂ, ਉਹਨੂੰ ਬਾਹਰ ਕੱਢ ਕੇ ਨਾ, ਜਿਵੇਂ ਬਾਹਰ ਲਿਆ ਕੇ ਪਹਿਲਾਂ ਇੱਕ ਵਾਰੀ ਕਮਰਾ ਠੰਡਾ ਕਰ ਲੈਣ, ਫਿਰ ਨੋਰਮਲ ਚਲਾਈ ਰੱਖਣਾ ਨਾ।
ਹੂੰ ਹੂੰ
ਹਾਂ, ਇੱਕ ਇੱਕ ਵਾਰੀ ਇਦਾਂ ਦਹੀਂ ਖਾਂਦੀ ਹੈ ਬਸ, ਇਹ ਦਹੀਂ ਖਾਣ ਡਈ ਨਾ।
ਹੂੰ ਆ ਦਹੀਂ ਚੱਟ ਕੇ ਨਾ ਫੇਰ ਬੁਰਕੀ ਬਾਹਰ ਲੈ ਆਉਂਦੀ ਆ। ਵੀ ਕਿੰਨੀਆਂ ਬੁਰਕੀਆਂ ਇਹ ਖਾ ਖਾ ਦਹੀਂ ਨਾਲ।
ਸ਼ੁਕਰ ਕਦੇ ਰੋਟੀ ਖਾਧੀ ਇਹਨੇ। ਪਹਿਲਾਂ ਪੁੱਤ ਰੋਟੀ ਖਾਈਦੀ ਹੈ, ਰੋਟੀ ਖਾਂਦਾ ਡਾਂਸ ਥੋੜੀ ਕਰੀਦਾ ਹੈ। ਇਹ ਭਰਾਵਾ ਖੱਬੇ ਹੱਥ ਨਾਲ ਰੋਟੀ ਖਾਂਦੀ ਹੋਣੀ ਆ, ਸੱਜੇ ਨਾਲ ਡਾਈ ਹੈ। ਮੈਂ ਕਿਹਾ ਪਰਲੇ ਹੱਥ ਨਾਲ ਖਾ, ਇਹ ਕੰਮ ਗਲਤ ਨਾ ਕਰ ਤੂੰ।
ਕੋਈ ਨਾ ਕੋਈ ਭੋਰਾ ਮੈਂ ਖਾਊਗੀ, ਇਹਦੇ ਅੰਦਰ ਜਾਊ ਕੋਈ ਨਾ ਕੋਈ ਹਨਾ।
ਹਾਂ, ਦਹੀਂ ਬੜਾ ਸੋਹਣਾ ਕਹੂਗੀ, ਮੈਂ ਦਹੀਂ ਖਾਈ, ਦਹੀਂ ਖਾਈ।
ਹੂੰ। ਲੱਤਾਂ ਇਹਦੀਆਂ ਸਿੱਧੀਆਂ ਕਰਦੀਆਂ, ਡਿੱਗਣ ਪੈਂਦੀ।
ਉਹ ਇਹਨੇ ਥਾਲੀ ਡਾ ਦੇਣੀ ਹੁਣ, ਵੇਖੀ ਮਾਰ ਕੇ ਲੱਤ। ਇਹ ਇਹਨੇ ਨਾ ਲੱਤ ਮਾਰ ਕੇ ਪਲੇਟ ਡਾਉਣੀ ਵੇਖੀ।
ਚੌਂਕੜੀ ਮਾਰ ਲਾ, ਚੌਂਕੜੀ ਮਾਰ ਲਾ। ਚੱਲ ਏਦਾਂ ਤੇ ਖਾਓ।
ਚੱਲ ਵੇਖਦੇ ਆ ਕਿੰਨਾ ਕੁ ਚਿਰ ਵੱਜੀ ਰਹਿੰਦੀ। ਆਹ ਚੱਕ ਲਿਆ ਬਸ, ਤੈਨੂੰ ਕਹੇ ਨਾ ਹੁਣ ਪਲੇਟ ਡਾਉਣੀ ਵੇਖੀ।
ਖਾ ਲਾ, ਖਾ ਲਾ,
ਆਓ ਬਸ ਲੈ ਵੀ ਨਾ ਡਾਉਣ ਨਾ। ਰੋਟੀ ਖਾਓ ਪੁੱਤਰ ਮਾਰਨਾ।
ਏਦਾਂ ਰੱਖ ਲਾ, ਖਾ ਲਾ।
Very good.
ਵੇਖ ਦਹੀਂ ਵੇਖ ਕਿੱਡਾ ਸੋਹਣਾ ਹੁੰਦੀ ਆ। ਆਹ ਚੈੱਕ। ਐ ਗਿੱਧਾ ਪਾ ਦੋ, ਗਿੱਧਾ ਪਾ ਦੋ, ਗਿੱਧਾ ਪਾ ਦੋ।
ਕਿੰਨੇ ਇਹਦੇ ਵਾਂਗੂ ਹੀ ਨਾ, ਇੱਕ ਚ ਕੌਲੀ ਚ ਭੁਰਜੀ ਪਾਈ, ਇੱਕ ਚ ਦਹੀਂ ਪਾਇਆ ਤੇ
ਤੇ ਵਿਆਹ ਦੇ ਬੂਟ ਸੀਗੇ ਤੇ ਮੈਂ ਇੱਥੇ ਆਪਣੇ ਨੇੜੇ ਹੀ ਆਪਣਾ ਘਰ ਹੈਗਾ, ਮੈਂ ਉਧਰ ਦੇ ਆਇਆ। ਮੈਂ ਕਿਹਾ ਤੁਸੀਂ ਪਾ ਪੂ ਲਿਓ ਯਾਰ, ਕਿਉਂਕਿ ਮੈਂ ਤੇ ਪਾਉਂਦਾ ਨਹੀਂ ਹੁਣ। ਤੇ ਹੋਰ ਲੈ ਲੂ ਲਈਦੇ ਆ, ਬਥੇਰੇ ਬੂਟ ਪਏ ਤੇ ਮੈਂ ਉਹ ਦੇ ਆਇਆ। ਲੱਕੀ ਜੁੱਤੀ ਮੇਰੇ ਕੋਲ ਵੀ ਆਪਣਾ ਛੋਟੀ ਹੋ ਗਈ ਮੈਨੂੰ, ਮੈਂ ਉਹ ਵੀ ਦੇ ਆਇਆ। ਮੈਂ ਨਹੀਂ ਸਾਂਭਦਾ, ਸੰਦੀਪ ਮਤਲਬ ਸਾਂਭ ਸਾਂਭ ਕੇ ਰੱਖਦੀ ਚੀਜ਼ਾਂ, ਮੈਂ ਨਹੀਂ ਰੱਖਦਾ ਰੁਖਦਾ। ਜਿਹੜੀ ਚੀਜ਼ ਹੈ ਨਾ ਵੀ ਕਿਸੇ ਦੇ ਮਤਲਬ ਜੇ ਓਲਡ ਹੋ ਗਈ ਤੇ ਉਹਦਾ ਕੀ ਫਾਇਦਾ ਹੈ। ਹਾਂਜੀ, ਮੈਂ ਗਵਾਚ ਗਿਆ ਸੀ, ਰੋਣ ਡਈ ਮਗਰੋਂ।
ਮਗਰ ਜਾਣਾ।
ਵੇਖਿਆ ਫੇਰ ਮਗਰੇ ਆ ਗਈ, ਮਗਰੇ ਹੀ ਆ ਜਾਂਦਾ, ਮਗਰੇ ਹੀ ਆ ਜਾਂਦਾ, ਨਹੀਂ ਕਿਤੇ ਗੰਦਾ। ਹਾਂਜੀ, ਉੱਥੇ ਡੈਡੀ ਜੀ ਬੱਤੀ ਬੰਦ ਹੋ ਗਈ ਸਵੇਰੇ ਸਵੇਰੇ ਗੋਪੀ ਹੋਣਾ ਦੇ ਡੈਡੀ ਜੀ 5 ਵਜੇ ਕੇ ਪਤਾ ਨਹੀਂ 6 ਵਜੇ ਬੱਤੀ ਬੰਦ ਹੋਈ। ਫਿਰ ਆਹੋ, ਫਿਰ ਆਈ ਜਾ ਕੇ 10 ਵਜੇ ਖਣੀ ਆਈ ਕਿ 11 ਵਜੇ ਆਈ, ਇਹਦੇ ਲਾਗੇ ਚਾਗੇ ਆਈ। ਬੱਲੇ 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 ਬੱਲੇ। ਵਿੱਚੋਂ ਵਿੱਚ ਉਦਾਂ ਆਈ, ਇੱਕ ਵਾਰੀ ਆਈ ਅੱਧਾ ਘੰਟਾ, ਮੁੜ ਕੇ ਫੇਰ ਬੰਦ ਹੋ ਗਈ। ਓਏ ਐਨਕਾਂ ਨੂੰ ਓਏ ਤੋੜਦੀ ਲਿਆ ਜਰਾ, ਮੈਂ ਤੈਨੂੰ ਮੈਂ ਦੱਸਾਂ ਮਾਰਨਾ ਹੀ ਤੈਨੂੰ
ਮੈਂ ਕਿਹਾ
ਮੈਂ ਕਹਿਣਾ ਡੈਡੀ ਜੀ ਉਹ ਵੇਖ ਲਓ ਉਹਦੇ ਬੂਟ, ਕਹਿੰਦੀ ਪਾ ਦੋ। ਤੇ ਮੈਂ ਕਹਿਣਾ ਮੈਂ ਇਹ ਤੇ ਉਹ ਕੰਮ ਹੋ ਗਿਆ ਜਿੱਦਾਂ ਕਹਿੰਦੇ ਨੇ, ਕਹਿੰਦਾ ਮੈਂ ਤੇ ਪਤਾ ਲੈਣ ਗਿਆ, ਸਾਰਾ ਟੱਬਰ ਹੀ ਖਿਚੜੀ ਖਾਣ ਡਿਆ। ਮੈਂ ਪੁੱਛਿਆ ਕਿਹੜਾ ਬਿਮਾਰ ਆ,
ਬਿਮਾਰ ਕਿਹੜਾ ਵਾ?
ਤੇ ਇੱਥੇ ਸਾਰਾ ਟੱਬਰ ਹੀ ਲਿਮਕਾ ਪੀਣ ਡਿਆ ਈ ਓ। ਤੇ ਠੀਕ ਮੇਰੀ ਗੁੜੀਆ ਨਹੀਂ ਉਹਦੇ ਜੋਗਾ ਲਿਆਂਦਾ ਸੀ, ਸੋ ਉਹਨੂੰ ਥੋੜ੍ਹਾ ਜਿਹਾ ਦੇਵਾਂਗੇ ਆਪਾਂ, ਪਤਾ ਨਹੀਂ ਉਹਨੇ ਵੋਮਟਿੰਗ ਜਿਹੀ ਕੀਤੀ ਹੋਣੀ ਅਜੇ ਤੇ ਰੋਣ ਡਈ। ਅੱਜ ਅਸਲ 'ਚ ਨਾ ਇਹਨੇ ਰੋਟੀ ਜ਼ਿਆਦਾ ਖਾ ਲਈ, ਹੋਰ ਨਹੀਂ ਕੋਈ ਗੱਲ ਵੀ, ਰੋਟੀ ਦੇਣ ਡਿਆ ਸੀ ਖੁਸ਼ੀ ਖੁਸ਼ੀ ਦੇ ਵਿੱਚ। ਮਾਮਾ ਥੋੜ੍ਹੀ ਪੁੱਤ, ਮਾੜਾ ਜਿਹਾ ਪੀ ਲਓ, ਮਾੜਾ ਮਾੜਾ ਜਿਹਾ ਦੇਣਾ, ਮਾੜਾ ਜਿਹਾ
ਮਾੜਾ ਜਿਹਾ ਕਿਉਂਕਿ ਇਹਨੇ ਦੁੱਧ ਪੀ ਲਿਆ ਨਾ ਹੁਣ ਫੇਰ ਨਾ
ਤੇ ਬਚ, ਚਲੋ ਜਾਓ ਹੁਣ ਬਚ, ਬਾਏ।
ਬਾਅਦ ਚ ਦੇ ਦਿੰਦੇ ਆ।
ਮੈਂ ਜਾਵਾਂ, ਮੈਂ ਚੱਲਿਆ। ਚੱਲ ਨਹੀਂ ਨਹੀਂ ਯਾਰ, ਥੋੜ੍ਹਾ ਜਿਹਾ ਹੋਰ ਪੀ ਲਾ, ਇੱਕ ਘੁੱਟ ਪੀ ਲਾ, ਚੱਲ ਚੱਲ ਬਸ। ਚਲੋ ਠੀਕ ਆ ਜੀ, ਜੇ ਅੱਜ ਦਾ ਵਲੌਗ ਵਧੀਆ ਲੱਗਾ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਾਰੇ ਜਾਣੇ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਕੱਲ੍ਹ ਨੂੰ ਨਵੇਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।